ਕੁਝ ਫੰਡ ਅਲੋਕੇਟ ਕੀਤਾ ਦਸ ਲੱਖ ਕਰੋੜ, ਉਹ ਕਿਵੇਂ ਡਿਸਬਰਸ ਕਰਨਾ ਹੈ, ਉਹ ਬਾਅਦ 'ਚ ਪਤਾ ਲੱਗੇਗਾ। ਮੇਨਲੀ ਇਹ ਬਜਟ ਜਿਹੜਾ ਹੈਗਾ ਵੇ, ਇਹ Middle Class ਵਾਸਤੇ ਬਹੁਤ ਵਧੀਆ ਬਣਾਇਆ ਹੈ। ਟੈਕਸ ਰਿਬੇਟ ਕਾਫੀ ਕੀਤੀ ਇਹਨਾਂ ਨੇ ਔਰ ਦੂਸਰਾ ਇਹਨਾਂ ਨੇ ਜਿਹੜੇ T D S ਹੈਗਾ ਵੇ, ਉਹ ਕਿਰਾਇਆ ਰੈਂਟ, ਜਿਹੜਾ ਰੈਂਟਲ ਇਨਕਮ ਹੈ, ਉਹ ਦੋ ਪੁਆਇੰਟ ਚਾਰ ਲੱਖ, ਨਹੀਂ ਕਿ ਦੋ ਦੋ ਲੱਖ ਚਾਲੀ ਹਜ਼ਾਰ ਤੇ ਲੱਗਦਾ ਸੀ ਪਹਿਲੇ T D S, ਹੁਣ ਛੇ ਲੱਖ ਤੇ ਲੱਗੇ। ਜਿਹੜਾ ਬਜ਼ੁਰਗ ਬੰਦੇ ਨੇ, ਜਿਨ੍ਹਾਂ ਨੇ ਜਗ੍ਹਾ ਕਿਰਾਇਆ ਦਿੱਤੀ ਹੈ, ਉਹਨਾਂ ਨੂੰ ਟੈਕਸੇਸ਼ਨ ਬੈਨੀਫਿਟ ਹੋਏਗਾ। ਜਿਹੜੀ ਇਹਨਾਂ ਦੀ ਦੂਜੀ ਜਿਹੜੀ ਇਨਕਮ ਹੈਗੀ ਹੈ, ਟੈਕਸ ਜਿਹੜੇ T D S ਕੱਟਦਾ ਸੀ ਪਹਿਲੇ, ਉਹ ਪੰਜਾਹ ਹਜ਼ਾਰ ਤੇ ਕੱਟਦਾ ਕੱਟਦਾ ਸੀ, ਹੁਣ ਇੱਕ ਲੱਖ ਤੇ ਕੱਟੇਗਾ। ਦੂਸਰਾ ਇਹਨਾਂ ਨੇ ਅਹ, ਹੋਰ ਜਿਹੜੇ ਟੈਕਸ ਬੈਨੀਫਿਟ ਦਿੱਤੇ ਨੇ ਸੀਨੀਅਰ, ਜਿਹੜੇ ਆਮ Middle Class ਵਾਸਤੇ, ਉਹ ਆਮ ਜਿਹੜਾ ਲੱਖ ਡੇਢ ਲੱਖ ਵੀ, ਇੱਕ ਲੱਖ ਵੀ ਮਹੀਨਾ ਕਮਾ ਰਿਹਾ, ਉਹ ਤਾਂ ਟੈਕਸ ਨਿਲ ਹੀ ਹੋ ਜਾਏਗਾ ਬਾਰਾਂ ਲੱਖ ਤੱਕ। There after ਬਹੁਤ ਰਿਡਿਊਸ ਕੀਤਾ ਹੈ ਇਹਨਾਂ ਨੇ, ਇਹ ਬੜਾ ਅੱਛਾ ਕੰਮ ਕੀਤਾ ਹੈ। ਬਾਕੀ ਇਹਨਾਂ ਨੇ ਸਾਨੂੰ ਉਮੀਦ ਸੀ ਕਿ ਕਾਰਪੋਰੇਟ ਟੈਕਸ ਜਿਹੜਾ ਥੋੜਾ ਘਟੇਗਾ, ਤੀਹ ਤੋਂ ਪੱਚੀ ਤੱਕ ਤੱਕ ਕਰਨਗੇ, ਉਹਨੂੰ ਨਹੀਂ ਇਹਨਾਂ ਨੇ ਟੱਚ ਕੀਤਾ। ਹਾਂ, ਇੱਕ ਬੜਾ ਅੱਛਾ ਕੰਮ ਕੀਤਾ ਇੰਡਸਟਰੀ ਵਾਸਤੇ, ਆਰ ਐਂਡ ਡੀ ਉੱਤੇ ਵੀਹ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਅਲੋਕੇਟ ਕੀਤਾ ਹੈ ਪ੍ਰਾਈਵੇਟ ਸੈਕਟਰ ਵਾਸਤੇ। ਇਹ ਓਵਰਆਲ ਇੰਡਸਟਰੀ ਡਿਵੈਲਪਮੈਂਟ ਹੋਏਗੀ। ਆਈ I T ਦੇ ਉੱਤੇ ਐਜੂਕੇਸ਼ਨ ਦੇ ਦਿੱਤਾ ਇਹਨਾਂ ਨੇ, ਜੋ ਐਜੂਕੇਸ਼ਨ ਦਾ ਜ਼ੋਰ ਦਿੱਤਾ, ਕਾਫੀ ਫੰਡ ਅਲੋਕੇਟ ਕੀਤਾ ਹੈ। ਔਰ ਡੋਮੈਸਟਿਕ ਜਿਹੜੀ ਕਨੈਕਟੀਵਿਟੀ ਹੈ, ਫਲਾਈਟਸ ਨੇ, ਉਡਾਨ ਸਕੀਮ ਹੈ ਜਾਂ ਹੋਰ ਇੱਕ ਸੌ ਵੀਹ ਸਿਟੀਜ਼ ਨੂੰ ਇਹਨਾਂ ਨੇ ਕਨੈਕਟ ਕਰਨ ਵਾਸਤੇ ਕਾਫੀ ਫੰਡ ਅਲੋਕੇਟ ਕੀਤਾ ਹੈ। ਬਾਕੀ ਓਵਰਆਲ ਹੈ Budget ਬਹੁਤ ਵਧੀਆ ਹੈ।
ਸਾਰਿਆਂ ਲਈ ਵਧੀਆ, ਜਿਵੇਂ ਖੇਤੀਬਾੜੀ ਸੂਬਾ ਪੰਜਾਬ। ਵਿੱਤ ਮੰਤਰੀ NirmalaSitharaman ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ ਵਾ। ਬਜਟ ਦੇ ਵਿੱਚ ਕੀ ਖਾਸ ਹੈਗਾ ਵਾ, ਤਾਂ ਗੱਲਬਾਤ ਕਰਾਂਗੇ। ਲੁਧਿਆਣਾ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਸਾਡੇ ਨਾਲ ਵਪਾਰੀ ਜਿਹੜੇ ਨੇ ਲੁਧਿਆਣਾ ਦੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਬਜਟ ਕਿਸ ਤਰ੍ਹਾਂ ਦਾ ਲੱਗਿਆ ਸਰ? ਅੱਜ ਬਜਟ ਪੇਸ਼ ਕੀਤਾ ਗਿਆ ਵਾ, ਅਹ ਮੋਦੀ ਦੇ ਕਾਰਜਕਾਲ ਦਾ, ਤੀਸਰੀ ਕਾਰਜਕਾਲ ਦਾ ਪਹਿਲਾ ਬਜਟ ਹੈਗਾ ਵਾ, ਤਾਂ ਬਜਟ ਕਿਸ ਤਰ੍ਹਾਂ ਲੱਗਾ?
ਮੈਂ ਜਸਪਾਲ ਸਿੰਘ ਸ਼ਾਹਪੁਰੀ, ਆਪਣਾ ਮੈਨੂਫੈਕਚਰ ਐਕਸਪੋਰਟਰ ਆ ਤੇ ਚੈਂਬਰ ਦਾ ਵਾਈਸ ਪ੍ਰੈਜ਼ੀਡੈਂਟ ਆ। ਬਜਟ ਵਿੱਚ ਅਹ, ਇਹਨਾਂ ਨੇ ਸਮਾਲ ਸਕੇਲ ਵਾਸਤੇ ਔਰ ਕੁਝ ਫੰਡ ਅਲੋਕੇਟ ਕੀਤਾ ਦਸ ਲੱਖ ਕਰੋੜ, ਉਹ ਕਿਵੇਂ ਡਿਸਬਰਸ ਕਰਨਾ ਹੈ, ਉਹ ਬਾਅਦ 'ਚ ਪਤਾ ਲੱਗੇਗਾ। ਮੇਨਲੀ ਇਹ ਬਜਟ ਜਿਹੜਾ ਹੈਗਾ ਵੇ, ਇਹ Middle Class ਵਾਸਤੇ ਬਹੁਤ ਵਧੀਆ ਬਣਾਇਆ ਹੈ। ਟੈਕਸ ਰਿਬੇਟ ਕਾਫੀ ਕੀਤੀ ਇਹਨਾਂ ਨੇ ਔਰ ਦੂਸਰਾ ਇਹਨਾਂ ਨੇ ਜਿਹੜੇ T D S ਹੈਗਾ ਵੇ, ਉਹ ਕਿਰਾਇਆ ਰੈਂਟ, ਜਿਹੜਾ ਰੈਂਟਲ ਇਨਕਮ ਹੈ, ਉਹ ਦੋ ਪੁਆਇੰਟ ਚਾਰ ਲੱਖ, ਨਹੀਂ ਕਿ ਦੋ ਦੋ ਲੱਖ ਚਾਲੀ ਹਜ਼ਾਰ ਤੇ ਲੱਗਦਾ ਸੀ ਪਹਿਲੇ T D S, ਹੁਣ ਛੇ ਲੱਖ ਤੇ ਲੱਗੇਗਾ। ਜਿਹੜਾ ਬਜ਼ੁਰਗ ਬੰਦੇ ਨੇ, ਜਿਨ੍ਹਾਂ ਨੇ ਜਗ੍ਹਾ ਕਿਰਾਇਆ ਦਿੱਤੀ ਹੈ, ਉਹਨਾਂ ਨੂੰ ਟੈਕਸੇਸ਼ਨ ਬੈਨੀਫਿਟ ਹੋਏਗਾ। ਜਿਹੜੀ ਇਹਨਾਂ ਦੀ ਦੂਜੀ ਜਿਹੜੀ ਇਨਕਮ ਹੈਗੀ ਹੈ, ਟੈਕਸ ਜਿਹੜੇ T D S ਕੱਟਦਾ ਸੀ ਪਹਿਲੇ, ਉਹ ਪੰਜਾਹ ਹਜ਼ਾਰ ਤੇ ਕੱਟਦਾ ਕੱਟਦਾ ਸੀ, ਹੁਣ ਇੱਕ ਲੱਖ ਤੇ ਕੱਟੇਗਾ। ਦੂਸਰਾ ਇਹਨਾਂ ਨੇ ਅਹ, ਹੋਰ ਜਿਹੜੇ ਟੈਕਸ ਬੈਨੀਫਿਟ ਦਿੱਤੇ ਨੇ ਸੀਨੀਅਰ, ਜਿਹੜੇ ਆਮ Middle Class ਵਾਸਤੇ, ਉਹ ਆਮ ਜਿਹੜਾ ਲੱਖ ਡੇਢ ਲੱਖ ਵੀ, ਇੱਕ ਲੱਖ ਵੀ ਮਹੀਨਾ ਕਮਾ ਰਿਹਾ, ਉਹ ਤਾਂ ਟੈਕਸ ਨਿਲ ਹੀ ਹੋ ਜਾਏਗਾ ਬਾਰਾਂ ਲੱਖ ਤੱਕ। There after ਬਹੁਤ ਰਿਡਿਊਸ ਕੀਤਾ ਹੈ ਇਹਨਾਂ ਨੇ, ਇਹ ਬੜਾ ਅੱਛਾ ਕੰਮ ਕੀਤਾ ਹੈ।
ਬਾਕੀ ਇਹਨਾਂ ਨੇ ਸਾਨੂੰ ਵੀ ਸੀ ਕਿ ਕਾਰਪੋਰੇਟ ਟੈਕਸ ਜਿਹੜਾ ਥੋੜਾ ਘਟੇਗਾ, ਥਰਟੀ ਤੋਂ ਪੱਚੀ ਤੱਕ ਤੱਕ ਕਰਨਗੇ, ਉਹਨੂੰ ਇਹਨਾਂ ਨੇ ਟੱਚ ਕੀਤਾ। ਹਾਂ, ਇੱਕ ਬੜਾ ਅੱਛਾ ਕੰਮ ਕੀਤਾ ਇੰਡਸਟਰੀ ਵਾਸਤੇ, ਆਰ ਐਂਡ ਡੀ ਉੱਤੇ ਵੀਹ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਅਲੋਕੇਟ ਕੀਤਾ ਹੈ ਪ੍ਰਾਈਵੇਟ ਸੈਕਟਰ ਵਾਸਤੇ। ਇਹ ਓਵਰਆਲ ਇੰਡਸਟਰੀ ਡਿਵੈਲਪਮੈਂਟ ਹੋਏਗੀ। ਆਈਆਈਟੀ ਦੇ ਉੱਤੇ ਐਜੂਕੇਸ਼ਨ ਤੇ ਦਿੱਤਾ ਇਹਨਾਂ ਨੇ ਜ਼ੋਰ, ਇਹ ਐਜੂਕੇਸ਼ਨ ਦਾ ਜ਼ੋਰ ਦਿੱਤਾ, ਕਾਫੀ ਫੰਡ ਅਲੋਕੇਟ ਕੀਤਾ ਹੈ। ਔਰ ਡੋਮੈਸਟਿਕ ਜਿਹੜੀ ਕਨੈਕਟੀਵਿਟੀ ਹੈ, ਫਲਾਈਟਸ ਨੇ, ਉਡਾਨ ਸਕੀਮ ਹੈ ਜਾਂ ਹੋਰ ਇੱਕ ਸੌ ਵੀਹ ਸਿਟੀਜ਼ ਨੂੰ ਇਹਨਾਂ ਨੇ ਕਨੈਕਟ ਕਰਨ ਵਾਸਤੇ ਕਾਫੀ ਫੰਡ ਅਲੋਕੇਟ ਕੀਤਾ ਹੈ। ਬਾਕੀ ਓਵਰਆਲ ਹੈ ਬਜਟ ਬਹੁਤ ਵਧੀਆ ਹੈ।
ਇਹ ਸਾਰਿਆਂ ਲਈ ਵਧੀਆ, ਜਿਵੇਂ ਖੇਤੀਬਾੜੀ ਸੂਬਾ ਪੰਜਾਬ, ਇੰਡਸਟਰੀ ਹੈਗੀ ਹੈ ਪੰਜਾਬ ਦੇ ਵਿੱਚ, ਸਾਰਿਆਂ ਲਈ ਵਧੀਆ ਲੱਗਦਾ ਤੁਹਾਨੂੰ?
ਦੇਖੋ, ਐਜ਼ ਏ ਪੰਜਾਬ, ਪੰਜਾਬ ਵਾਸਤੇ ਕੋਈ ਇੱਕ ਇੱਕ ਕੋਈ ਸੈਕਟਰ ਨਹੀਂ ਹੁੰਦਾ, ਓਵਰਆਲ ਬਜਟ ਦੇਖਣਾ ਹੈ। ਓਵਰਆਲ ਪੂਰੀ ਕੰਟਰੀ ਵਾਸਤੇ ਬਜਟ ਹੈ, ਓਵਰਆਲ ਤਾਂ ਬਹੁਤ ਅੱਛਾ ਹੈ। ਬਾਕੀ ਐਸਐਮਈ ਜਿਹੜੀ ਸਮਾਲ ਸਕੇਲ ਇੰਡਸਟਰੀ ਵਾਸਤੇ ਇਹਨਾਂ ਨੇ ਕੋਈ ਦਸ ਲੱਖ ਕਰੋੜ ਰੁਪਇਆ ਅਲੋਕੇਟ ਤਾਂ ਕੀਤਾ ਹੈ, ਉਹ ਕਿਵੇਂ ਡਿਸਬਰਸ ਕਰਨਾ ਹੈ, ਉਹ ਕਿਵੇਂ ਯੂਟ- ਉਹਦੀ ਯੂਟਿਲਾਈਜੇਸ਼ਨ ਕਿਵੇਂ ਹੋਏਗੀ, ਉਹ ਬਾਅਦ ਡਿਟੇਲ ਮਿਲੇਗੀ। ਬਾਕੀ ਜਿਹੜੀ ਮੈਡੀਸਿਨਸ ਹੈਗੀਆਂ ਨੇ, ਕੈਂਸਰਸ ਮੈਡੀਸਨ ਤੇ ਇਹਨਾਂ ਨੇ ਟੈਕਸ ਘਟਾਤਾ ਹੈ, ਕਈਆਂ ਤੇ ਤੇ ਨਿਲ ਕਰ ਦਿੱਤਾ ਹੈ। ਲਾਈਫ ਸੇਵਿੰਗ ਡਰੱਗਸ ਉੱਤੇ, ਮੈਡੀਸਨ ਉੱਤੇ ਇਹਨਾਂ ਨੇ ਕਾਫੀ ਸਭ ਟੈਕਸ ਖਤਮ ਕਰ ਦਿੱਤਾ ਹੈ। ਓਵਰਆਲ ਬਜਟ ਤੇ ਠੀਕ ਹੈ, ਬਟ ਇੱਕੋ ਹੀ ਗੱਲ ਹੈ ਕਿ ਜਿਹੜੀ ਇਹਨਾਂ ਨੇ ਹੰਡਰਡ ਪਰਸੈਂਟ ਐਫ ਡੀ ਆਈ ਕੀਤੀ ਹੈ ਇੰਸ਼ੋਰੈਂਸ ਉੱਤੇ, ਉਹ ਮੇਰੇ ਹਿਸਾਬ ਨਾਲ ਮੈਨੂੰ ਠੀਕ ਨਹੀਂ ਲੱਗੀ ਹੈ। Foreign investment hundred percent insurance sector ਨਹੀਂ ਚਾਹੀਦੀ ਹੈ, but except this overall budget ਬਹੁਤ ਵਧੀਆ ਜੀ।
ਮਤਲਬ ਖੁਸ਼ ਖੁਸ਼ੀ ਹੋ ਰਹੀ ਹੈ ਇਸ ਵਾਰ ਬਜਟ, ਇਹ ਚਿਹਰੇ ਖਿਲਾ ਗਿਆ ਬਜਟ।
I am happy. ਹਾਂ, ਆਮ Middle Class ਵਾਸਤੇ ਤਾਂ ਬਹੁਤ ਵਧੀਆ ਹੈ, ਇਨਕਮ ਟੈਕਸ ਵਿਚਾਰਾ ਦਾ ਘਟ ਗਿਆ। Thank you, thank.
ਬਿਲਕੁਲ, ਬਜਟ ਦੇ ਉੱਤੇ ਜਿਹੜੇ ਨੇ ਵਪਾਰੀ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਬਹੁਤ ਚੰਗਾ ਬਜਟ ਹੈਗਾ ਵਾ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸਨਅਤਕਾਰ ਜਿਹੜੇ ਨੇ ਅੱਜ ਇਕੱਠੇ ਹੋਏ ਨੇ, ਤਾਂ ਅੱਜ ਬਜਟ ਪੇਸ਼ ਕੀਤਾ ਗਿਆ, ਤਾਂ ਬਜਟ ਤੋਂ ਖੁਸ਼ੀ ਜਿਹੜੀ ਆ ਉਹਨਾਂ ਨੂੰ ਮਿਲ ਰਹੀ ਆ। ਬਜਟ ਬਹੁਤ ਹੀ ਚੰਗਾ ਜਿਹੜਾ ਵਾ, ਕਹਿ ਰਹੇ ਨੇ ਕਿ ਇਹ ਬਜਟ ਜਿਹੜਾ ਵਾ ਆਮ ਲੋਕਾਂ ਵਾਸਤੇ ਬਹੁਤ ਵਧੀਆ ਜਿਹੜਾ ਵਾ ਬਜਟ ਪੇਸ਼ ਕੀਤਾ ਗਿਆ ਵਾ। ਤਾਂ ਬਹੁਤ ਸਾਰੇ ਵਪਾਰੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਮੈਂ ਦੋ ਮਿੰਟ ਦੋ ਮਿੰਟ ਲਵਾਂਗਾ ਸਿਰਫ। ਸਰ, ਬਜਟ ਕਿਸ ਤਰ੍ਹਾਂ ਦਾ ਲੱਗ ਰਿਹਾ ਬਜਟ ਇਸ ਵਾਰ?
सर, बजट इस बारी काफी अच्छा लग रहा है। जो हमारी टैक्स इनकम थी टैक्सेबल, पहले सात लाख रुपए तक कोई टैक्स नहीं था न्यू रिजाइम में, अब सात लाख की जगह उन्होंने बारह लाख कर दिया है। बाकी जो स्लैब्स थी उसमें भी उन्होंने रिविजिट करा है, जीरो से चार, चार से आठ, आठ से बारह, बारह से सोलह, ऐसे करके उन्होंने काफी राहत दी है। पहले जो हमारी लिमिट स्लैब पंद्रह लाख तक थी तीस परसेंट, वो अब चौबीस लाख उन्होंने कर दी है। ये एक ऐसा स्टेप है जिससे ओवरऑल कॉमन मैन की जेब में पैसा बचेगा। मैं भी कॉमन मैन ही हूं, खैर आप भी कॉमन मैन हैं, तो वो पैसा बचेगा तो स्पेंडिंग बढ़ेगी। जैसे आपने देखा है कारों की परचेज और चीजों की परचेज, कंजम्पशन कम हो रही थी, अब इससे कंजम्पशन बढ़ेगी, कंजम्पशन बढ़ेगी तो मार्केट में डिमांड बढ़ेगी, डिमांड बढ़ेगी तो इंडस्ट्री की जो है डेवलपमेंट होगी। ओवरऑल अगर हम इन स्पेसिफिक इंडस्ट्री या एमएसएमई इंडस्ट्री की बात करें तो वो लोग ऐसे देख रहे थे कि जो पार्टनरशिप फर्म है उसके ऊपर या अदर जो फॉर्म्स हैं, एंटिटीज हैं, रेट ऑफ टैक्सेशन तीस परसेंट है कि हाँ जी, कि इसके ऊपर तीस की जगह बीस परसेंट आ जाए, वो ऐसा सरकार ने अभी नहीं किया है। बट जो बाकी काफी सारे इनिशिएटिव लिए हैं एग्रीकल्चर में, फंडिंग में, फंडिंग में अब एमएसएमई क्रेडिट कार्ड हो गए, जो न्यू बिजनेस के में आने चाहते हैं, जैसे वुमन है, एससी हैं, और उनके लिए उन्होंने दो करोड़ तक की लिमिट रख दी है। जो अपने स्टार्टअप के लिए फंडिंग थी दस करोड़ से एनहांस करके उन्होंने बीस करोड़ कर दी है। और इनिशिएटिव उन्होंने सेंटर ऑफ बढ़िया एक श्लाघा जो कदम है, इससे मतलब हमारी जो ओवरऑल इकोनॉमी है, ओवरऑल इंडस्ट्री है, उसको एक अच्छा बूस्ट मिलेगा। बाकी टीडीएस की जो प्रोविजंस हैं, टीसीएस की प्रोविजंस हैं, इनको उन्होंने सिंप्लीफाई करा है। कोई क्रिमिनलाइजेशन की प्रोविजंस थी, उसमें उन्होंने ये कहा है कि सौ प्रोविजंस हम और डिलीट कर देंगे डिफरेंट लॉ से।
ਆਲ ਓਵਰ ਬਜਟ ਆਪਕੋ ਅੱਛਾ ਲੱਗਾ ਜੀ?
अच्छा लगा है जी, अच्छा बजट है जी।
ਵਪਾਰੀਆਂ ਨੂੰ ਬਜਟ ਜਿਹੜਾ ਵਾ ਬਹੁਤ ਚੰਗਾ ਲੱਗਿਆ। ਅ, ਆਮ ਲੋਕਾਂ ਦੇ ਲਈ ਇਹ ਬਜਟ ਜਿਹੜਾ ਵਾ ਰਾਹਤ ਲੈ ਕੇ ਆਇਆ ਵਾ, ਕਿਉਂਕਿ ਅ, ਬਹੁਤ ਸਾਰੀ ਛੂਟ ਜਿਹੜੀ ਹੈ ਇਸ ਬਜਟ ਤੋਂ ਅ, ਮਿਲੀ ਹੈਗੀ ਹੈ। ਤਾਂ ਅਸੀਂ ਵਪਾਰੀਆਂ ਨਾਲ ਗੱਲਬਾਤ ਕੀਤੀ ਹੈ, ਤਾਂ ਅੱਜ ਇੱਥੇ ਅ, ਇਸੇ ਹੋਟਲ ਦੇ ਵਿੱਚ ਅੱਜ ਬਹੁਤ ਸਾਰੇ ਵਪਾਰੀਆਂ ਨੇ ਅ, ਬਜਟ ਨੂੰ ਦੇਖਿਆ, ਸੁਣਿਆ, ਤਾਂ ਅ, ਹਰ ਕੋਈ ਜਿਹੜਾ ਵਾ ਇਸ ਬਜਟ ਤੋਂ ਅ, ਰਾਹਤ ਮਹਿਸੂਸ ਕਰ ਰਿਹਾ ਵਾ। ਤਾਂ ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਬਜਟ ਨੂੰ? ਅੱਜ ਬਜਟ ਪੇਸ਼ ਹੋ ਚੁੱਕਾ ਵਾ, ਅ, ਸਰਕਾਰ ਦੇ ਤੀਸਰੇ ਕਾਰਜਕਾਲ ਦਾ ਪਹਿਲਾ ਬਜਟ ਸੀਗਾ, ਕਹਿੰਦੇ ਬਹੁਤ ਚੰਗਾ ਬਜਟ ਲੱਗਿਆ।
ਦੇਖੋ, ਬਜਟ ਉਹਨਾਂ ਨੇ ਇਲੈਕਸ਼ਨਸ ਹੋਏ ਨੇ, ਜ਼ਰੂਰ Middle Class ਨੂੰ ਫੋਕਸ ਕਰਕੇ ਬਜਟ ਦਿੱਤਾ ਹੈ। ਤੁਸੀਂ ਵੀ ਬਜਟ ਦੇਖਿਆ, ਉਹਨਾਂ ਨੇ ਜ਼ਿਆਦਾ ਫੋਕਸ Middle Class ਨੂੰ ਕੀਤਾ, ਜਿਹਦੀ ਟੈਕਸ ਬਹੁਤ ਉਹਨਾਂ ਨੂੰ ਰਿਲੀਫ ਦਿੱਤਾ। ਅਪ ਟੂ ਬਾਰਾਂ ਲੱਖ ਰੁਪਏ ਤੱਕ ਟੈਕਸ ਦੀ ਲਿਮਿਟ ਹੀ ਉਹਨਾਂ ਨੇ ਖਤਮ ਕਰਤੀ ਹੈ। ਸੈਲਰੀਡ ਪਰਸਨ ਲਈ ਬਾਰਾਂ ਲੱਖ ਪਝੱਤਰ ਤੱਕ ਲਿਮਿਟ ਕਰਤੀ ਹੈ ਔਰ ਟੈਕਸ ਫਾਈਲਿੰਗ ਦੀ ਜਿਹੜੀ ਲਿਮਿਟ ਸੀਗੀ, ਉਹ ਵਧਾ ਕੇ ਚਾਰ ਸਾਲ ਤੱਕ ਕਰਤੀ ਹੈ। ਤਾਂ ਓਵਰਆਲ ਦੇਖਿਆ ਜਾਵੇ ਤਾਂ ਸਿਰਫ Middle Class ਲੋਕਾਂ ਨੂੰ ਉਹਨਾਂ ਨੇ ਫੋਕਸ ਕੀਤਾ ਹੈ, ਇੰਡਸਟਰੀਜ਼ ਵਗੈਰਾ ਔਰ ਉਹਦੇ ਵਿੱਚ ਕੋਈ ਜ਼ਿਆਦਾ ਕੋਈ ਬੈਨੀਫਿਟ ਨਹੀਂ ਦਿਖ ਰਿਹਾ।
ਪੰਜਾਬੀਆਂ ਨੂੰ ਚੰਗਾ ਲੱਗਿਆ ਬਜਟ?
ਓਵਰਆਲ ਠੀਕ ਹੈ ਸਰ, ਬਜਟ ਠੀਕ ਹੈ, ਅਵੇ ਦੇਖਿਆ ਜਾਏ ਠੀਕ ਹੈ, ਨਾਟ ਬੈਡ।
ਕਿਉਂਕਿ ਪੰਜਾਬ ਦੇ ਵਿੱਚ ਇੰਡਸਟਰੀ ਆ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਉਹ ਸਾਈਕਲ ਇੰਡਸਟਰੀ ਹੋਵੇ, ਚਾਹੇ ਉਹ ਕੱਪੜਾ ਇੰਡਸਟਰੀ ਹੋਵੇ, ਤਾਂ ਹਰ ਇੱਕ ਕੰਮ ਜਿਹੜਾ ਪੰਜਾਬ ਦੇ ਵਿੱਚ ਹੈਗਾ, ਤਾਂ ਉਹ ਉਹਨਾਂ ਵਾਸਤੇ ਬਜਟ ਕਿਸ ਤਰ੍ਹਾਂ ਦਾ ਲੱਗਿਆ?
ਦੇਖੋ, ਇੰਡਸਟਰੀਜ਼ ਵਾਸਤੇ ਨਹੀਂ ਲੱਗਿਆ ਕੋਈ ਟੈਕਸੇਸ਼ਨ ਰਿਲੀਜ਼ ਜਾਂ ਕੋਈ ਰਿਬੇਟ ਜਾਂ ਕੁਝ ਬੈਨੀਫਿਟ ਨਹੀਂ ਦਿਖਿਆ ਸਾਨੂੰ। ਹਾਂ, ਇਨਫਰਾ ਤੇ ਹੀ ਜਿਵੇਂ ਇਹਨਾਂ ਨੇ ਸਟੇਟ ਨੂੰ ਕਿਹਾ ਵੀ ਅਸੀਂ ਇਨਫਰਾਸਟ੍ਰਕਚਰ ਲਈ ਸਟੇਟਸ ਨੂੰ ਫ੍ਰੀ ਆਫ ਕਾਸਟ ਲੋਨ ਦੇਵਾਂਗੇ, ਉਹ ਕਿਤੇ ਨਾ ਕਿਤੇ ਜਾ ਕੇ ਜਦੋਂ ਇਨਫਰਾਸਟ੍ਰਕਚਰ ਅੱਛੀ ਡਿਵੈਲਪਮੈਂਟ ਹੋਏਗੀ ਸਟੇਟਸ, ਉਹ ਇੰਡਸਟਰੀ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਉਹਦਾ ਬੈਨੀਫਿਟ ਮਿਲੇਗਾ।
ਆਮ ਪਬਲਿਕ ਦੇ ਲਈ ਇਹ ਬਜਟ ਜਿਹੜਾ ਵਾ ਬਹੁਤ ਚੰਗਾ ਜਿਹੜਾ ਵਾ ਪੇਸ਼ ਕੀਤਾ ਗਿਆ ਵਾ, ਤਾਂ ਹਰ ਇੱਕ ਦੇ ਚਿਹਰੇ ਅੱਜ ਅ, ਖੁਸ਼ੀ ਨਾਲ ਭਰੇ ਨਜ਼ਰ ਆ ਰਹੇ ਨੇ, ਕਿਉਂਕਿ ਰਾਹਤ ਜਿਹੜੀਆਂ ਵਾ ਟੈਕਸਾਂ ਦੇ ਵਿੱਚ ਬਹੁਤ ਸਾਰੀ ਰਾਹਤਾਂ ਜਿਹੜੀਆਂ ਵਾ ਇਸ ਵਾਰ ਮਿਲੀਆਂ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।